ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਆ ਜੀ ਛੱਤ ਦੇ ਉੱਤੇ ਸਬਜ਼ੀਆਂ ਲਗਾਉਣ, ਤੇ ਤੁਹਾਡੇ ਨਾਲ ਵੀ ਆਪਾਂ ਵੀਡੀਓ ਸ਼ੇਅਰ ਕਰਦੇ ਆ। ਮਿੱਟੀ ਆਪਾਂ ਸਾਰੀਆਂ ਟੋਕਰੀਆਂ ਦੇ ਵਿੱਚ ਭਰ ਲਈ ਆ, ਤੇ ਕਿਉਂਕਿ ਮਿੱਟੀ ਦੀ ਵਾਰ-ਵਾਰ ਕੀ ਵੀਡੀਓ ਬਣਾਉਣੀ ਹੁੰਦੀ ਆ। ਤੇ ਮੈਂ ਸੱਤਰ ਪਰਸੈਂਟ ਲਈ ਆ ਨਾਰਮਲ ਮਿੱਟੀ, ਜਿਹੜੀ ਆਮ ਆਪਣੀ ਸਾਡੇ ਗਾਰਡਨ ਦੀ ਮਿੱਟੀ ਆ, ਤੇ ਤੀਹ ਪਰਸੈਂਟ ਉਹਦੇ ਵਿੱਚ ਮੈਂ ਲੈ ਲਈ ਪੱਤਿਆਂ ਦੀ ਖਾਦ ਤੇ ਗੋਬਰ ਖਾਦ ਬਿਲਕੁਲ ਪੁਰਾਣੀ, ਤੇ ਜੋ ਵੀ ਤੁਹਾਡੇ ਕੋਲ ਹੋਵੇ ਤੁਸੀਂ ਪਾ ਸਕਦੇ ਹੋ। ਗੋਬਰ ਖਾਦ ਹੈਗੀ ਉਹ ਪਾ ਲਓ, ਵਰਮੀ ਕੰਪੋਸਟ ਪਾ ਸਕਦੇ ਹੋ ਤੁਸੀਂ, ਤੇ ਚਾਹੇ ਤੁਸੀਂ ਪੱਤਿਆਂ ਦੀ ਖਾਦ ਪਾ ਸਕਦੇ ਹੋ। ਇਹ ਮੈਂ ਲਾਈ ਹੈ ਜੀ ਪਾਲਕ, ਧਨੀਆ, ਇਹ ਬਰੀਕ ਵਾਲਾ ਮੇਥੀ ਦਾਣਾ, ਕਸੂਰੀ ਮੇਥੀ, ਮੂਲੀਆਂ, ਚੁਕੰਦਰ, ਇਹ ਵਾਲੇ ਮੇਥੇ ਸੀਡ ਆ, ਇਹ ਮੇਥੀ ਆ, ਇਹ ਮੇਥੇ ਆ। ਸਾਡੇ ਤਾਂ ਇੱਦਾਂ ਹੀ ਕਿਹਾ ਜਾਂਦਾ ਵਾ, ਪਰ ਜ਼ਿਆਦਾਤਰ ਮੈਂ ਦੇਖਿਆ ਕਿ ਕਈ ਇਹਨਾਂ ਨੂੰ ਵੀ ਮੇਥੀ ਕਹਿ ਦਿੰਦੇ, ਪਰ ਇਹ ਮੇਥੇ ਹੁੰਦੇ ਆ, ਸਾਡੇ ਇਹਨੂੰ ਮੇਥੇ ਕਹਿੰਦੇ ਆ, ਜਿਹੜੇ ਕਿ ਸਬਜ਼ੀ ਭੁਰਜੀ ਬਣਾਉਣ ਵਾਸਤੇ ਕੰਮ ਆਉਂਦੇ ਆ, ਆਲੂ ਭੁਰਜੀ। ਇਹ ਵਾਲੀ ਆਂਦੀ ਤੁੜਕਾ ਲਗਾਉਣ ਦੇ ਕੰਮ ਮੇਥੀ, ਜਿਹੜੀ ਇਹ ਵਾਲੀ ਮੇਥੀ ਉੱਗਣੀ ਆ, ਇਹ ਤੁੜਕੇ ਦੇ ਵਿੱਚ ਪਾਈ ਜਾਂਦੀ ਆ। ਇਹ ਵਾਲੀ ਹੈਗੀ ਹਾਈਬ੍ਰਿਡ ਪਾਲਕ, ਇਹਦਾ ਸੀਡ ਤੁਸੀਂ ਦੇਖੋ ਕਿੰਨਾ ਕਿੰਨਾ ਮੋਟਾ ਆ, ਜਿੱਦਾਂ ਚੁਕੰਦਰਾਂ ਦਾ ਬੀਜ ਹੁੰਦਾ। ਪੀਲੇ ਸ਼ਲਗਮ, ਵਾਈਟ ਤੇ ਨੀਲੇ ਸ਼ਲਗਮ। ਇਹ ਵਾਲੇ ਹੈਗੀਆਂ ਆ ਗੋਲ ਮੂਲੀ ਆ ਰੈੱਡ ਕਲਰ ਦੀ। ਇਹ ਵਾਲੀ ਵੀ ਸ਼ਾਇਦ ਮੂਲੀਆਂ ਹੀ ਆ, ਇਹਨਾਂ ਬਾਰੇ ਮੈਨੂੰ ਨਹੀਂ, ਸੌਰੀ, ਇਹ ਵਾਲੀਆਂ ਵੀ ਮੂਲੀਆਂ ਹੀ ਆ, ਗੋਲ ਮੂਲੀਆਂ ਇਹ। ਇਹ ਵਾਲੇ ਹੈਗੇ ਲੌਕੀ ਦੇ ਸੀਡ। ਇਹ ਕੁਛ ਬੀਜ ਨਾ ਮੈਨੂੰ ਬਾਹਰੋਂ ਕਿਸੇ ਨੇ ਭੇਜੇ ਸੀਗੇ, ਕੋਈ ਕੈਨੇਡਾ ਗਿਆ ਸੀ ਤੇ ਉਹਨਾਂ ਨੇ ਮੈਨੂੰ ਇਹ ਜਿਹੜੇ ਸੀਡ ਦਿੱਤੇ ਆ। ਇਹ ਵਾਲਾ ਧਨੀਏ ਦਾ ਮੈਨੂੰ ਉਹਨਾਂ ਨੇ ਬੀਜ ਦਿੱਤਾ ਹੈ, ਕਹਿੰਦੇ ਇਹ ਕੈਨੇਡਾ ਦਾ ਧਨੀਆ ਆ, ਤੇ ਹੁਣ ਲਗਾਉਂਗੀ ਤਾਂ ਮੈਨੂੰ ਪਤਾ ਲੱਗੂਗਾ ਵੀ ਇਹ ਕਿੱਦਾਂ ਦਾ ਉੱਗਦਾ। ਕਹਿੰਦੇ ਵੀ ਐਡਾ ਐਡਾ ਵੱਡਾ ਜਿਹੜਾ ਮਤਲਬ ਇਹਦਾ ਗੁੱਛਾ ਬਣ ਜਾਂਦਾ ਧਨੀਏ ਦਾ, ਮਤਲਬ ਜਿੱਦਾਂ ਆਪਾਂ ਹੱਥ ਦੇ ਵਿੱਚ ਇੱਕ ਗੁੱਛਾ ਫੜ ਲਈਏ, ਐਡਾ ਐਡਾ ਵੱਡਾ ਬਣ ਜਾਂਦਾ। ਇਹ ਵਾਲੀ ਜਿਹੜੀ ਸਰ੍ਹੋਂ ਆ, ਅਗਰ ਇਹਦੇ ਦੋ ਬੂਟੇ ਉਹ ਕਹਿੰਦੇ ਸੀ ਹੋਣ ਤਾਂ ਮਤਲਬ ਕਿ ਆਪਣਾ ਇੱਕ ਚਾਰ ਪੰਜ ਮੈਂਬਰਾਂ ਦਾ ਜਿਹੜਾ ਸਾਗ ਆ ਉਹ ਬਣ ਜਾਂਦਾ ਆ। ਇਹ ਵੀ ਮੈਨੂੰ ਉਹਨਾਂ ਨੇ ਦਿੱਤੀ ਆ ਸਰ੍ਹੋਂ, ਬਹੁਤ ਬਰੀਕ ਦਾਣਾ ਆ ਸਰ੍ਹੋਂ ਦਾ, ਤੇ ਇਹ ਵੀ ਆਪਾਂ ਬੀਜ ਕੇ ਵੇਖਦੇ ਆ। ਇੱਕ ਮੈਨੂੰ ਉਹਨਾਂ ਨੇ ਆਹ ਮੂਲੀਆਂ ਦਿੱਤੀਆਂ ਸੀਗੀਆਂ, ਤੇ ਇਹ ਵੀ ਮੈਂ ਹੁਣ ਲਾ ਕੇ ਵੇਖਦੀ ਹਾਂ, ਤੇ ਫਿਰ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਉਹ ਸ਼ੇਅਰ ਕਰਦੇ ਰਵਾਂਗੇ ਕਿ ਇਹ ਆਪਣੇ ਕਿਸ ਤਰ੍ਹਾਂ ਦਾ ਉੱਗਦਾ ਹੈ ਆਪਣੇ ਪੰਜਾਬ ਦੇ ਜਿਹੜਾ ਟੈਂਪਰੇਚਰ ਆ ਉਹਦੇ ਹਿਸਾਬ ਨਾਲ। ਇਹ ਹੈਗੀ ਆ ਚੁਲਾਈ, ਆ ਰੈੱਡ ਚੁਲਾਈ ਆ, ਆਹ ਵਾਲੀ ਗ੍ਰੀਨ ਚੁਲਾਈ ਆ। ਤੇ ਹੁਣ ਆਪਾਂ ਸਾਰਾ ਕੁਛ ਇਹ ਲਗਾਉਂਦੇ ਆ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਵੀ ਸ਼ੇਅਰ ਕਰਦੇ ਆ। ਤਾਂ ਮੈਂ ਲੱਗੀ ਆ ਗੋਲ ਮੂਲੀ ਲਗਾਉਣ, ਕਿਉਂਕਿ ਆਪਾਂ ਇਸ ਤਰ੍ਹਾਂ ਦੀਆਂ ਟੋਕਰੀਆਂ ਲੈ ਲਈਆਂ ਵਾ। ਬਾਕੀ ਤੁਹਾਡੇ ਕੋਲ ਜੋ ਵੀ ਹੈਗਾ ਆ, ਬੋਰੇ ਦੇ ਵਿੱਚ ਵੀ ਤੁਸੀਂ ਲਗਾ ਸਕਦੇ ਹੋ ਜੇ ਤੁਹਾਡੇ ਕੋਲ ਟੋਕਰੀਆਂ ਨਹੀਂ ਹੈਗੀਆਂ। ਮੈਂ ਇਹ ਸਬਜ਼ੀ ਮੰਡੀ ਦੇ ਵਿੱਚੋਂ ਪੰਜਾਹ ਪੰਜਾਹ ਰੁਪਏ ਦੀ ਲੈ ਕੇ ਆਈ ਹਾਂ ਇੱਕ ਟੋਕਰੀ। ਇਹ ਵਨ ਟਾਈਮ ਹੀ ਯੂਜ਼ ਟੋਕਰੀ ਹੁੰਦੀ ਆ, ਮਤਲਬ ਜ਼ਿਆਦਾ ਮਜ਼ਬੂਤ ਨਹੀਂ ਹੈਗੀਆਂ, ਤੇ ਆਪਣਾ ਚਲੋ ਇੱਕ ਸਾਲ ਨਿਕਲ ਜਾਣਾ, ਦੂਜਾ ਸਾਲ ਹੋ ਚੱਲਾ ਇਹਨਾਂ ਨੂੰ ਵੈਸੇ, ਤੇ ਸਾਲ ਤਾਂ ਹੋਰ ਕੱਢੂਗੀ ਤੇ ਆਪਣੇ ਪੈਸੇ ਜਿਹੜੇ ਆ ਉਨੇ ਕੁ ਪੂਰੇ ਹੋ ਜਾਣੇ ਆ। ਇਹ ਮੈਂ ਲੱਗੀ ਆ ਗੋਲ ਮੂਲੀ ਲਗਾਉਣ।
ਕਿਉਂਕਿ ਇਹ ਜ਼ਿਆਦਾ ਜਿਹੜੀ ਆ ਜ਼ਮੀਨ ਦੇ ਵਿੱਚ ਨਹੀਂ ਜਾਂਦੀ, ਸ਼ਲਮ ਸ਼ਲਗਮ ਵਾਂਗੂ ਹੀ ਹੁੰਦੀ ਇਹ ਵਾਲੀ ਮੂਲੀ, ਤੇ ਇਸ ਕਰਕੇ ਇਹਦੇ ਵਾਸਤੇ ਇੰਨੀ ਜ਼ਿਆਦਾ ਮਿੱਟੀ ਦੀ ਕੋਈ ਜ਼ਰੂਰਤ ਨਹੀਂ ਹੈਗੀ। ਅੱਠ ਨੌ ਇੰਚੀ ਮਿੱਟੀ ਬਹੁਤ ਜ਼ਿਆਦੀ ਹੈ ਇਹਦੇ ਵਾਸਤੇ। ਬਸ ਇਸ ਤਰ੍ਹਾਂ ਆਪਾਂ ਲਗਾ ਕੇ ਉੱਪਰ ਕੇਰ ਕੇ ਤੇ ਇਹਨੂੰ ਮਾੜਾ ਹਲਕਾ ਜਿਹਾ ਆਪਾਂ ਹਿਲਾ ਦੇਣਾ, ਕੋਈ ਬਹੁਤ ਜ਼ਿਆਦਾ ਇਹਨੂੰ ਆਪਾਂ ਨਹੀਂ ਮਿੱਟੀ ਦੇ ਵਿੱਚ ਦੱਬਣਾ। ਬਸ ਇੰਨਾ ਕੁ ਹਲਕਾ ਜਿਹਾ ਹਿਲਾ ਕੇ ਤੇ ਇਹਦੇ ਉੱਤੇ ਆਪਾਂ ਪਾਣੀ ਜਿਹੜਾ ਆ ਉਹ ਦੇ ਦੇਣਾ ਆ। ਕੋਈ ਬਹੁਤਾ ਕੋਈ ਮੰਤਰ ਨਹੀਂ ਹੈਗਾ ਉਹ ਲਗਾਉਣ ਦੇ ਵਿੱਚ, ਬਸ ਆਸਾਨ ਤਰੀਕੇ ਦੇ ਨਾਲ ਇਹ ਹੋ ਜਾਂਦੇ। ਮਿੱਟੀ ਦੇ ਆਪਾਂ ਢੇਲੇ ਜਿਹੇ ਜਿਹੜੇ ਉਹ ਚੱਕ ਦੇਣੇ ਰੂੜੀ ਦੇ। ਬਸ ਮੂਲੀਆਂ ਲੱਗ ਕੇ ਆਪਣੀਆਂ ਹੋ ਗਈਆਂ ਤਿਆਰ। ਹੁਣ ਆਪਾਂ ਚੱਲਦੇ ਅਗਲੇ ਡੱਬੇ ਦੇ ਵਿੱਚ। ਉਹਦੇ ਵਿੱਚ ਵੀ ਆਪਾਂ ਜਿਹੜੀ ਲੰਬੀ ਵਾਲੀ ਮੂਲੀ ਆ ਉਹ ਲੱਗੇ ਆ ਲਗਾਉਣ। ਬਹੁਤ ਜ਼ਿਆਦਾ ਆਪਾਂ ਸੰਘਣੀਆਂ ਨਹੀਂ ਲਗਾਉਣੀਆਂ, ਜਿੰਨੀ ਵਿਰਲੀ ਹੋਏਗੀ ਮੂਲੀ ਓਨੀ ਜ਼ਿਆਦਾ ਮੋਟੀ ਹੋਏਗੀ। ਜੇ ਆਪਾਂ ਜ਼ਿਆਦਾ ਸੰਘਣੀਆਂ ਲਗਾ ਦਾਂਗੇ ਤੇ ਫਿਰ ਜਿਹੜੀ ਮੂਲੀ ਦਾ ਕੰਦ ਵਾ ਉਹ ਨਹੀਂ ਬਣਨਾ। ਇਸ ਕਰਕੇ ਆਪਾਂ ਵਿਰਲੀਆਂ ਵਿਰਲੀਆਂ ਲਗਾਉਣੀਆਂ ਆ। ਅਗਰ ਕਿਤੇ ਕੋਈ ਜ਼ਿਆਦਾ ਉੱਗ ਜੂਗੀ ਤੇ ਆਪਾਂ ਉਹਨੂੰ ਬਾਅਦ ਵਿੱਚ ਪੱਟ ਵੀ ਸਕਦੇ ਹਾਂ। ਜੇ ਤੁਸੀਂ ਇਸ ਤਰ੍ਹਾਂ ਚੁੱਭ ਕੇ ਕੋਈ ਕੋਈ ਦਾਣਾ ਲਗਾਉਣਾ ਹੈ, ਤੁਹਾਡੇ ਕੋਲ ਵਾਧੂ ਟਾਈਮ ਹੈਗਾ, ਤਾਂ ਤੁਸੀਂ ਇਸ ਤਰ੍ਹਾਂ ਵੀ ਲਗਾ ਸਕਦੇ ਹੋ, ਪਰ ਮੇਰੇ ਕੋਲ ਹੁਣ ਇੰਨਾ ਟਾਈਮ ਨਹੀਂ ਹੈਗਾ, ਕੰਮ ਆਪਣਾ ਜ਼ਿਆਦਾ ਆ ਤੇ ਸ਼ਾਮਾਂ ਪੈ ਚੱਲੀਆਂ, ਇਸ ਕਰਕੇ ਮੈਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਕੇਰ ਦਿੱਤਾ ਆ। ਬਾਅਦ ਦੇ ਵਿੱਚ ਆਪਾਂ ਵਿੱਚੋਂ ਵਿੱਚੋਂ ਪੱਟ ਦੇਵਾਂਗੇ ਅਗਰ ਜੇ ਸੰਘਣੀਆਂ ਉੱਗੀਆਂ ਹੋਈਆਂ ਤਾਂ। ਬਸ ਇਹ ਵੀ ਆਪਣੀਆਂ ਲੱਗ ਕੇ ਤਿਆਰ ਹੋ ਗਈਆਂ। ਇਹ ਬਿਲਕੁਲ ਵਧੀਆ ਦੇਖਿਓ ਉੱਗਿਆ ਨਹੀਂ ਆ, ਮਤਲਬ ਇੱਦਾਂ ਦਾ ਨਹੀਂ ਹੈਗਾ ਵੀ ਉੱਗਣਗੀਆਂ ਨਹੀਂ, ਬਹੁਤ ਵਧੀਆ ਜਿਹੜੀਆਂ ਉੱਗ ਕੇ ਇਹ ਤਿਆਰ ਹੋਣਗੀਆਂ। ਜਦੋਂ ਉੱਗ ਗਈਆਂ ਫਿਰ ਵੀ ਮੈਂ ਤੁਹਾਡੇ ਨਾਲ ਜਿਹੜੀ ਵੀਡੀਓ ਆ ਉਹ ਸ਼ੇਅਰ ਕਰੂੰਗੀ। ਦੋ ਟੋਕਰੀਆਂ ਆਪਣੀਆਂ ਲੱਗ ਗਈਆਂ। ਹੁਣ ਮੈਂ ਲੱਗੀ ਆ ਸੂੰਗਰਿਆਂ ਦਾ ਸੀਡ ਲੈ ਲਿਆ, ਜਿਹੜੇ ਲੰਬੇ ਲੰਬੇ ਮੂੰਗਰਿਆਂ ਦੇ ਵਰਗੇ ਹੁੰਦੇ ਆ, ਬਿਲਕੁਲ ਲੰਬੇ ਲੰਬੇ ਹੁੰਦੇ, ਉਹ ਵੀ ਲੱਗੇ ਆਪਾਂ ਲਗਾਉਣ। ਉਹ ਵੀ ਮੂਲੀਆਂ ਦੇ ਵਾਂਗੂ ਹੀ ਆਪਾਂ ਲਗਾ ਦੇਣੇ ਆ ਤੇ ਬਾਅਦ ਵਿੱਚ ਆਪਾਂ ਵਿੱਚੋਂ ਜਿਹੜੇ ਬੂਟੇ ਆ ਉਹ ਪੱਟ ਦੇਵਾਂਗੇ ਜੇ ਸੰਘਣੇ ਉੱਗ ਆਏ ਤਾਂ, ਕਿਉਂਕਿ ਜੇ ਹੁਣ ਹੀ ਵਿਰਲੇ ਬੀਜਾਂਗੇ ਤਾਂ ਫਿਰ ਬਾਅਦ ਵਿੱਚ ਕਈ ਵਾਰੀ ਬੀਜ ਘੱਟ ਵੀ ਉੱਗਦੇ ਆ ਤਾਂ ਉਹ ਫਿਰ ਜ਼ਿਆਦਾ ਦਿੱਕਤ ਆਉਂਦੀ ਆ। ਤੇ ਇਸ ਕਰਕੇ ਆਪਾਂ ਥੋੜ੍ਹੇ ਸੰਘਣੇ ਲਗਾਤੇ ਆ, ਬਾਅਦ ਵਿੱਚ ਪੱਟ ਕੇ ਜੇ ਅਲੱਗ ਕਿਤੇ ਲਗਾਉਣੇ ਹੋਣਗੇ ਤਾਂ ਵੀ ਲਗਾ ਸਕਦੇ ਆ। ਇਹ ਮੈਂ ਲੱਗੀ ਆ ਜੀ ਸ਼ਲਗਮ ਲਗਾਉਣ, ਨੀਲੇ ਵਾਲੇ ਸ਼ਲਗਮ। ਇਹਦਾ ਸੀਡ ਬਹੁਤ ਜ਼ਿਆਦਾ ਬਰੀਕ ਹੁੰਦਾ ਆ, ਇਸ ਕਰਕੇ ਬਹੁਤ ਜ਼ਿਆਦਾ ਘੱਟ ਆਪਾਂ ਇਹਨਾਂ ਨੂੰ ਕੇਰਨਾ ਵਾ। ਮਿੱਟੀ ਵੀ ਦੇਖੋ ਆਪਣੀ ਬਿਲਕੁਲ ਭੁਰਭੁਰੀ ਆ।
ਸ਼ਲਗਮ ਇੱਕ ਇਹੋ ਜਿਹੀ ਚੀਜ਼ ਆ ਵੀ ਜਿਹੜੀ ਬਦੋ ਬਦੀ ਸੰਘਣੇ ਹੋ ਜਾਂਦੇ ਆ, ਜਿੰਨੇ ਮਰਜ਼ੀ ਤੁਸੀਂ ਇਹਨਾਂ ਨੂੰ ਵਿਰਲੇ ਕੇਰ ਲਓ, ਪਰ ਇਹ ਸੰਘਣੇ ਹੋ ਹੀ ਜਾਣੇ ਆ। ਤੇ ਫਿਰ ਬਾਅਦ ਵਿੱਚ ਆਪਾਂ ਇਹਨਾਂ ਨੂੰ ਪੱਟ ਦੇਵਾਂਗੇ ਆਪਾਂ, ਅਗਰ ਆਪਾਂ ਨੂੰ ਲੱਗੂਗਾ ਵੀ ਸੰਘਣੇ ਆ ਤਾਂ। ਬਸ ਇਹ ਵੀ ਲੱਗ ਕੇ ਆਪਣੇ ਤਿਆਰ ਹੋ ਗਏ। ਇਹਦੇ ਵਿੱਚ ਆਪਾਂ ਲੱਗੇ ਆ ਲਾਲ ਚੁਲਾਈ ਲਗਾਉਣ। ਇਹਦਾ ਵੀ ਦਾਣਾ ਬਹੁਤ ਬਰੀਕ ਹੁੰਦਾ, ਸਰ੍ਹੋਂ ਨਾਲੋਂ ਵੀ ਜ਼ਿਆਦਾ ਬਰੀਕ। ਬਸ ਇਹਨੂੰ ਤਾਂ ਹਿਲਾਉਣ ਦੀ ਵੀ ਨਹੀਂ ਲੋੜ, ਕਿਉਂਕਿ ਇਹ ਤਾਂ ਇੱਦਾਂ ਹੀ ਉੱਗੇ ਹੋਣੀ ਪਾਣੀ ਦੇ ਨਾਲ ਜਿਹੜੀ ਹੈ ਹੋ ਜਾਣੀ ਬਾਅਦ ਚੋਂ। ਇਹ ਮੈਂ ਲੱਗੀ ਆ ਚੁਕੰਦਰ ਲਗਾਉਣ ਹੁਣ। ਮਾੜੀ ਮਾੜੀ ਆਪਾਂ ਹਲਕੀ ਹਲਕੀ ਜਿਹੜੀ ਇਹਦੇ ਉੱਤੇ ਮਿੱਟੀ ਪਾ ਦੇਵਾਂਗੇ। ਇਹ ਆਪਾਂ ਲੈ ਲਏ ਵੱਡੇ ਡਰਮ ਲੋਹੇ ਦੇ, ਤੇ ਆਪਣੇ ਕੋਲ ਇੱਕ ਡਰਮ ਸੀਗਾ, ਇਹਨੂੰ ਆਪਾਂ ਕੱਟ ਕੇ ਤੇ ਇਹਦੇ ਦੋ ਪੀਸ ਬਣਾ ਲਏ ਆ। ਇਹਦੇ ਵਿੱਚ ਆਪਾਂ ਲੱਗੇ ਆ, ਇੱਕ ਦੇ ਵਿੱਚ ਪਾਲਕ ਲਗਾ ਦੇਣੀ ਆ ਤੇ ਇੱਕ ਦੇ ਵਿੱਚ ਆਪਾਂ ਮੇਥੀ ਲਗਾ ਦੇਣੀ ਆ। ਤੁਸੀਂ ਪਾਲਕ ਦਾ ਬੀਜ ਦੇਖ ਸਕਦੇ ਹੋ। ਇਹ ਪਾਲਕ ਦਾ ਬੂਟਾ ਜਿਹੜਾ ਬਹੁਤ ਵੱਡਾ ਵੱਡਾ ਬਣਦਾ ਵਾ, ਇਸ ਕਰਕੇ ਮੈਂ ਇਹਨੂੰ ਥੋੜ੍ਹੀ ਵਿਰਲੀ ਹੀ ਲਗਾ ਰਹੀ ਹਾਂ। ਜੇ ਲੋੜ ਹੋਈ ਤਾਂ ਆਪਾਂ ਬਾਅਦ ਵਿੱਚ ਫਿਰ ਵਿੱਚ ਲਗਾ ਲਵਾਂਗੇ, ਕਿਉਂਕਿ ਹਜੇ ਸਰਦੀ ਦਾ ਮੌਸਮ ਬਹੁਤ ਪਿਆ ਵਾ। ਪਾਲਕ ਤੁਸੀਂ ਕਦੀ ਵੀ ਲਗਾ ਸਕਦੇ ਹੋ। ਲਗਾ ਰਹੀ ਹਾਂ ਮੈਂ ਮੇਥੀ ਦਾਣਾ। ਇਹਦਾ ਵੀ ਦਾਣਾ ਬਹੁਤ ਜ਼ਿਆਦਾ ਬਰੀਕ ਹੁੰਦਾ, ਜਿੰਨਾ ਆਪਾਂ ਇਹਨੂੰ ਵਿਰਲੀ ਬੀਜਾਂਗੇ ਓਨਾ ਹੀ ਜਿਹੜਾ ਇਹਦਾ ਬੂਟਾ ਵਾ ਉਹ ਥੋੜ੍ਹਾ ਭਾਰਾ ਬਣੂਗਾ, ਨਹੀਂ ਤਾਂ ਬਹੁਤ ਜ਼ਿਆਦਾ ਬਰੀਕ ਜੀ ਮੇਥੀ ਜਿਹੜੀ ਹੁੰਦੀ ਆ। ਤੇ ਆਪਾਂ ਬਿਲਕੁਲ ਵਿਰਲੀ ਵਿਰਲੀ ਬੀਜੀ ਆ ਤਾਂ ਕਿ ਇਹਦਾ ਜਿਹੜਾ ਬੂਟਾ ਆ ਉਹ ਜ਼ਿਆਦਾ ਵੱਡਾ ਬਣ ਸਕੇ। ਇਹ ਆਪਾਂ ਲੈ ਲਈ ਜੀ ਪਾਣੀ ਵਾਲੀ ਟੈਂਕੀ ਪੁਰਾਣੀ, ਮਿੱਟੀ ਇਹਦੇ ਵਿੱਚ ਆਪਾਂ ਭਰ ਲਈ ਆ। ਉਹੀ ਆਪਾਂ ਸੱਤਰ ਪਰਸੈਂਟ ਮਿੱਟੀ ਲਈ ਆ ਤੇ ਤੀਹ ਪਰਸੈਂਟ ਆਪਾਂ ਗੋਬਰ ਦੀ ਖਾਦ ਤੇ ਵਰਮੀ ਕੰਪੋਸਟ ਆਪਾਂ ਵਿੱਚੇ ਮਿਲਾ ਲਈ ਆ। ਇਹਦੇ ਵਿੱਚ ਮੈਂ ਲਗਾ ਰਹੀ ਹਾਂ ਸਰ੍ਹੋਂ, ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਵੀ ਮੈਨੂੰ ਬਾਹਰੋਂ ਕਿਸੇ ਨੇ ਭੇਜੀ ਆ, ਤੇ ਉਹ ਮੈਂ ਲਗਾ ਕੇ ਇਹਦੇ ਵਿੱਚ ਲੱਗੀ ਆ ਦੇਖਣ ਕਿ ਆਪਣੇ ਜਿਹੜੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੀ ਉੱਗਦੀ ਆ। ਦਾਣਾ ਤੁਸੀਂ ਦੇਖੋ ਇਹਦਾ ਕਿੰਨਾ ਜ਼ਿਆਦਾ ਬਰੀਕ ਦਾਣਾ ਵਾ। ਥੋੜ੍ਹੀ ਆਪਾਂ ਸੰਘਣੀ ਲਗਾ ਦੇਣੀ ਆ ਤਾਂ ਕਿ ਇਹਦੇ ਵਿੱਚ ਆਪਾਂ ਪੱਟ ਕੇ ਤੇ ਬਾਅਦ ਵਿੱਚ ਹੋਰ ਛੋਟੇ ਜਿਹੜੇ ਡੱਬਿਆਂ ਦੇ ਵਿੱਚ ਵਾ ਉਹਨਾਂ 'ਚ ਵੀ ਫਿਰ ਆਪਾਂ ਲਗਾ ਲਾਂਗੇ।
ਬਸ ਹਲਕਾ ਜਿਹਾ ਇਹਨੂੰ ਸਰੋਂ ਨੂੰ ਹਲਕਾ, ਬਿਲਕੁਲ ਹਲਕੇ ਜਿਹੇ ਹੱਥ ਦੇ ਨਾਲ ਹੀ ਮਿਕਸ ਕਰਨਾ ਹੈ, ਕਿਉਂਕਿ ਦਾਣਾ ਬਹੁਤ ਬਰੀਕ ਆ। ਅਗਰ ਆਪਾਂ ਜ਼ਿਆਦਾ ਕਰ ਦਾਂਗੇ ਤੇ ਇਹ ਉੱਗਣੀ ਨਹੀਂ ਹੈਗੀ। ਇਹ ਤਾਂ ਆਪਾਂ ਜਿਹੜੀ ਬਾਹਰੋਂ ਆਈ ਸੀ ਆਪਾਂ ਉਹ ਲਗਾਤੀ ਆ ਸਰੋਂ, ਤੇ ਆਪਾਂ ਦੂਜੀ ਸਰੋਂ ਵੀ ਲਗਾਵਾਂਗੇ। ਇਹ ਨਾ ਹੋਵੇ ਤੇ ਇਹ ਉੱਗੇ ਨਾ ਤੇ ਆਪਾਂ ਆਪਣੇ ਵਾਲੀ ਲਗਾਈਏ ਨਾ, ਤੇ ਉਹ ਵੀ ਮੈਂ ਲਗਾਉਂਗੀ ਜ਼ਰੂਰ। ਇਹ ਆਪਾਂ ਲੈ ਲਈ ਆ ਜੀ ਵਾਸ਼ਿੰਗ ਮਸ਼ੀਨ ਸੀ ਮੇਰੇ ਕੋਲ ਪੁਰਾਣੀ ਪਈ, ਤੇ ਇਹਨੂੰ ਵੀ ਆਪਾਂ ਵਰਤ ਲਿਆ ਆ ਗਮਲੇ ਦੇ ਤੌਰ ਤੇ। ਇਹਦੇ ਵਿੱਚ ਮਿੱਟੀ ਵੀ ਕਾਫੀ ਪੈ ਗਈ ਆ। ਤੇ ਇਹਦੇ ਆਪਾਂ ਦੋ ਖਾਨੇ ਸੀ, ਇੱਕ ਦੇ ਵਿੱਚ ਆਪਾਂ ਲਗਾ ਰਹੇ ਹਾਂ ਧਨੀਆ ਤੇ ਇੱਕ ਖਾਨੇ ਦੇ ਵਿੱਚ ਆਪਾਂ ਹੋਰ ਕੁਛ ਲਗਾ ਦਿੰਨੇ ਆ। ਵਿੱਚ ਹੀ ਇਹਦੇ ਫਲੀਆਂ ਦਾ ਬੂਟਾ ਵੀ ਲੱਗਾ ਹੋਇਆ ਵਾ। ਇਹਦੇ ਵਿੱਚ ਆਪਾਂ ਲਗਾ ਦਿੰਨੇ ਆ ਧਨੀਆ। ਜਿੰਨੀਆਂ ਵੀ ਆਪਣੇ ਕੋਲ ਵੇਸਟ ਚੀਜ਼ਾਂ ਪਈਆਂ ਸੀ ਆਪਾਂ ਸਾਰੀਆਂ ਦੀ ਵਰਤੋਂ ਕੀਤੀ ਆ। ਤੁਸੀਂ ਵੀ ਇਸ ਤਰ੍ਹਾਂ ਜੇ ਤੁਹਾਡੇ ਕੋਲ ਕੋਈ ਵੀ ਘਰੇ ਕੈਨੀ, ਡਰੰਮੀ ਲੋਹੇ ਦੀ ਕੁਛ ਵੀ ਖਾਲੀ ਹੈਗਾ ਆ, ਤੇ ਤੁਸੀਂ ਉਹਦੇ ਵਿੱਚ ਮਿੱਟੀ ਭਰ ਕੇ ਤੇ ਛੱਤ ਤੇ ਲਗਾ ਸਕਦੇ ਹੋ। ਥੋੜ੍ਹਾ ਥੋੜ੍ਹਾ ਮੈਂ ਛੱਤ ਤੇ ਲਗਾਤਾ ਆ ਸਿਰਫ ਵੀਡੀਓ ਬਣਾਉਣ ਵਾਸਤੇ, ਤਾਂ ਕਿ ਜਿਹੜੇ ਮੇਰੇ ਭੈਣ ਭਰਾਵਾਂ ਕੋਲ ਜ਼ਮੀਨ ਨਹੀਂ ਹੈਗੀ ਉਹ ਵੀ ਛੱਤ ਤੇ ਲਗਾ ਸਕਣ। ਬਾਕੀ ਜਿਹੜੀ ਸਬਜ਼ੀ ਆਪਾਂ ਉਹ ਥੋੜ੍ਹੇ ਦਿਨਾਂ ਤੱਕ ਹਜੇ ਨੀਚੇ ਜ਼ਮੀਨ ਤੇ ਲਗਾਉਣੀ ਆ। ਧਨੀਆ ਵੀ ਆਪਣਾ ਲੱਗ ਕੇ ਤਿਆਰ ਹੋ ਗਿਆ। ਇਹ ਲਗਾ ਰਹੇ ਹਾਂ ਆਪਾਂ ਮੇਥੇ। ਅਸੀਂ ਤਾਂ ਇਹਨਾਂ ਨੂੰ ਮੇਥੇ ਹੀ ਕਹਿੰਦੇ ਆ, ਜਿਹੜੇ ਅੰਬ ਦੇ ਅਚਾਰ ਦੇ ਵਿੱਚ ਮੇਥੇ ਪਾਏ ਜਾਂਦੇ ਆ, ਇਹ ਉਹ ਵਾਲੇ ਆ, ਮੇਥੀ ਦਾਣਾ ਨਹੀਂ ਆ ਇਹ। ਇਹ ਵੀ ਆਪਾਂ ਇੱਥੇ ਲੱਗੇ ਲਗਾਉਣ। ਮੇਥੀ ਦੇ ਇਹਦਾ ਮੇਥੀ ਦਾਣੇ ਤਾਂ ਜ਼ਿਆਦਾਤਰ ਭੁਰਜੀ ਵਗੈਰਾ ਬਣਾਈ ਜਾਂਦੀ ਆ, ਤੇ ਇਹ ਹੋਰ ਤਾਂ ਕਿਤੇ ਤੜਕੇ ਦੇ ਵਿੱਚ ਤਾਂ ਇਹ ਨਹੀਂ ਵਰਤਿਆ ਜਾਂਦਾ, ਸਾਡੇ ਤਾਂ ਨਹੀਂ ਵਰਤਦੇ ਮਤਲਬ ਪੰਜਾਬ ਦੇ ਵਿੱਚ। ਹਲਕੀ ਜਿਹੀ ਨੂੰ ਆਪਾਂ ਮਿੱਟੀ ਨੂੰ ਹਿਲਾ ਦਾਂਗੇ ਤਾਂ ਕਿ ਜਿਹੜਾ ਸੀਡ ਆ ਉਹ ਥੱਲੇ ਚੱਲ ਜਾਵੇ। ਤੇ ਇਹ ਸੀ ਆਪਣੀਆਂ ਸਾਰੀਆਂ ਅੱਜ ਦੀਆਂ ਸਬਜ਼ੀਆਂ, ਜਿੰਨੀਆਂ ਕੁ ਆਪਣੀਆਂ ਬੀਜ ਹੈਗੇ ਸੀ ਆਪਾਂ ਲਗਾ ਦਿੱਤੇ ਆ, ਤੇ ਬਾਕੀ ਜੋ ਜਿਹੜੀ ਕੋਈ ਰਹਿ ਗਈ ਆ ਉਹ ਆਪਾਂ ਫਿਰ ਕਿਸੇ ਦਿਨ ਲਗਾ ਲਾਂਗੇ। ਅੱਜ ਆਪਣੇ ਸਾਗ, ਮੂਲੀਆਂ, ਸ਼ਲਗਮ ਲਾਇਆਂ ਨੂੰ ਲਗਭਗ ਦਸ ਦਿਨ ਦੇ ਕਰੀਬ ਹੋ ਚੁੱਕੇ ਆ, ਤੇ ਲਗਾਉਣ ਤੋਂ ਦਸ ਦਿਨ ਦੇ ਬਾਅਦ ਮੈਂ ਦੇਖੋ ਵੀਡੀਓ ਬਣਾ ਰਹੀ ਆ। ਇਹ ਆਪਣਾ ਹੈਗਾ ਜੀ ਲਾਲ ਸਾਗ, ਜਿਹਨੂੰ ਪੰਜਾਬੀ ਦੇ ਵਿੱਚ ਅਸੀਂ ਚੁਲਾਈ ਵੀ ਕਹਿ ਦਿੰਦੇ ਆ। ਇਹ ਦੇਖੋ ਇਹ ਚੁਲਾਈ ਆ। ਹਰੀ ਚੁਲਾਈ ਵੀ ਮੈਂ ਬੀਜੀ ਸੀ ਪਰ ਉਹ ਨਾ ਉੱਗੀ ਨਹੀਂ ਹੈ। ਇਹਦੇ ਵਿੱਚ ਮੈਂ ਲਾਈ ਸੀ, ਜਾਂ ਤਾਂ ਵੀ ਸੀਡ ਪੁਰਾਣਾ ਦੇ ਦਿੱਤਾ ਆ, ਉੱਗਿਆ ਨਹੀਂ ਹੈਗਾ। ਇਹਦੇ ਵਿੱਚ ਆਪਣੇ ਚੁਕੰਦਰ ਵੀ ਉੱਗੇ ਆਏ ਆ, ਇੱਧਰ ਆਪਣੀਆਂ ਮੂਲੀਆਂ, ਇਹ ਸ਼ਲਗਮ ਵੀ ਥੋੜ੍ਹੇ ਘੱਟ ਉੱਗੇ ਸੀਗੇ, ਤੇ ਇਸ ਕਰਕੇ ਮੈਂ ਇਹਨਾਂ ਦੇ ਸੀਡ ਜਿਹੜੇ ਸਾਈਡ ਤੇ ਆ ਨਾ ਉਹ ਦੁਬਾਰਾ ਹੋਰ ਲਗਾ ਦਿੱਤੇ ਆ। ਇਹਦੇ 'ਚ ਵੀ ਮੂਲੀਆਂ, ਇੱਧਰ ਵੀ ਆਪਣੀਆਂ ਮੂਲੀਆਂ ਉੱਗ ਆਈਆਂ, ਇਹਦੇ ਵਿੱਚ ਲਾਲ ਮੂਲੀ ਉੱਗੀ ਆ। ਤੇ ਇਹ ਆਪਣਾ ਅੱਧੀਆਂ ਸਬਜ਼ੀਆਂ ਆਪਣੀਆਂ ਉੱਗੀਆਂ ਹੋਈਆਂ ਵਾ, ਅੱਧੀ ਆਪਣੀ ਜਿਹੜੀ ਮੇਥੀ ਧਨੀਆ ਵਾ ਉਹ ਵੀ ਆਪਣਾ ਉੱਗ ਆਇਆ ਵਾ, ਜੋ ਕਿ ਆਪਾਂ ਇੱਧਰ ਦੇਖੋ ਡਰਮ 'ਚ ਲਗਾਇਆ ਸੀ। ਇਹ ਆਪਣੀ ਪਾਲਕ ਆ, ਇਹ ਵੀ ਉੱਗਿਆ ਹੀ ਆ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ।